ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 9ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 10ਵਾਂ ਹੀਰੋ ਦਾ ਸੂਤਰ, ਅਭਿਆਸ ਨੰਬਰ 10.1 ਤੇ ਇਹਦੇ ਅਗਲੇ ਦੋ ਸਵਾਲ 3 ਅਤੇ 4 ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ, ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸਦਾ ਕਿ ਇਸੇ ਚੈਨਲ ਤੇ ਤੁਹਾਡੀਆਂ 9ਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ 9th English MCB, 9th English literature, 9th grammar, 9th science, 9th math notes, ਇੱਕ ਹੈਗੀ ਮੈਥ ਕਨਸੈਪਟਸ, ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਇੱਕ ਹੈਗੀ ਬੱਚਿਓ ਐਬਰੀਵੀਏਸ਼ਨਸ, ਜਿਹਦੇ ਵਿੱਚ ਤੁਹਾਨੂੰ ਗਿਆਨ ਦਾ ਖਜ਼ਾਨਾ ਪ੍ਰਾਪਤ ਹੋਏਗਾ। ਜ਼ਰੂਰ ਇਹਨਾਂ ਨੂੰ ਖੋਲ੍ਹ ਕੇ ਦੇਖੋ। ਸੋ ਆਹ ਦੇਖੀਏ ਬੱਚੋ, ਤੀਜਾ ਸਵਾਲ ਕੀ ਕਹਿੰਦਾ ਹੈ। ਕਹਿੰਦੇ ਕਿਸੇ ਪਾਰਕ ਵਿੱਚ ਇੱਕ ਫਿਸਲਣ ਪੱਟੀ, ਸਲਾਈਡ, ਝੂਟੇ ਲੈਣ ਵਾਲੀ, ਇਹਦਾ ਬੱਚੇ ਪੌੜੀਆਂ ਦੇ ਉੱਤੇ ਚੜ੍ਹਦੇ ਨੇ, ਫਿਰ ਇਹਦਾ ਤਿਲਕ ਕੇ ਥੱਲੇ ਆਉਂਦੇ ਨੇ, ਠੀਕ ਹੈ। ਸੋ ਫਿਸਲਣ ਪੱਟੀ ਜਿਹਨੂੰ ਸਲਾਈਡ ਕਹਿੰਦੇ ਨੇ, ਬਣੀ ਹੋਈ ਹੈ। ਇਸ ਦੀਆਂ ਪਾਸਵੀਂ ਦੀਵਾਰਾਂ, ਪਾਸਵੀਂ ਨੇ ਪਾਸੇ ਦੀ ਦੀਵਾਰ, ਇੱਕ ਇਹ ਵਾਲੀ ਦੀਵਾਰ ਹੈਗੀ ਹੈ ਤੇ ਇੱਕ ਇਹਦੇ ਪਿਛਲੇ ਪਾਸੇ ਹੈਗੀ ਹੈ। ਵਿੱਚੋਂ ਇੱਕ ਦੀਵਾਰ ਦੇ ਕਿਸੇ ਰੰਗ ਨਾਲ ਰੰਗ ਰੋਗਨ ਕੀਤਾ ਹੋਇਆ ਹੈ। ਇੱਕ ਪਾਸੇ ਦਾ, ਪਾਸਵੀਂ ਦੀਵਾਰ ਇੱਕ ਪਾਸੇ ਦੀ ਕੀਤੀ ਹੋਈ ਹੈ। ਇਹਦੇ ਪਾਰਕ ਨੂੰ ਹਰਾ ਭਰਾ ਅਤੇ ਸਾਫ਼ ਰੱਖੋ, ਉਹਨਾਂ ਨੇ ਕਿਹਾ ਹੋਇਆ ਇੱਦਾਂ, ਠੀਕ ਹੈ। ਅਤੇ ਉਸਦੇ ਪਾਰਕ ਨੂੰ ਹਰਾ ਭਰਾ ਅਤੇ ਸਾਫ਼ ਰੱਖੋ ਲਿਖਿਆ ਹੋਇਆ ਹੈ। ਦੇਖੋ ਆਕ੍ਰਿਤੀ ਇਹ ਵਾਲੀ। ਜੇਕਰ ਇਸ ਦੀਵਾਰ ਦੇ ਪਸਾਰ 15 ਮੀਟਰ, 11 ਮੀਟਰ ਅਤੇ 6 ਮੀਟਰ ਹੈ ਤਾਂ ਰੰਗ ਰੋਗਨ ਕੀਤੇ ਭਾਗ ਦਾ ਖੇਤਰਫਲ ਪਤਾ ਕਰੋ। ਤੇ ਬੱਚਿਓ ਇਹ ਕਹਿੰਦੇ ਨੇ ਇਸ ਦੀਆਂ ਪਾਸਵੀਂ ਦੀਵਾਰਾਂ ਵਿੱਚੋਂ ਇੱਕ ਦੀਵਾਰ ਤੇ, ਸੋ ਅਸੀਂ ਇੱਕ ਪਾਸੇ ਦੀ ਇੱਕ ਕੰਧ ਦਾ ਜਿਹੜਾ ਹੈ ਵਾਲਾ ਉਹਦਾ ਅਸੀਂ ਖੇਤਰਫਲ ਕੱਢਣਾ ਹੈ ਤੇ ਪਸਾਰ ਦਿੱਤੇ ਹੋਏ ਨੇ 11 ਮੀਟਰ, 6 ਮੀਟਰ ਤੇ 15 ਮੀਟਰ। ਸੋ ਬੜਾ ਸੌਖਾ ਸਵਾਲ ਹੈ ਬੱਚਿਓ। ਤ੍ਰਿਭੁਜ ਦੇ ਆਕਾਰ ਦੀ ਦੀਵਾਰ ਦੇ ਪਸਾਰ 15 ਮੀਟਰ, 11 ਮੀਟਰ ਅਤੇ 6 ਮੀਟਰ। ਦੀਵਾਰ ਦਾ ਪਰਿਮਾਪ ਬਰਾਬਰ 2S, ਪਰਿਮਾਪ ਦਾ ਜੋ ਸੰਕੇਤ ਹੈ 2S ਹੈਗਾ, ਤਾਂ ਜੋੜ ਦਿੱਤਾ 15 ਜਮ੍ਹਾਂ 11 ਕਿੰਨਾ 26 ਜਮ੍ਹਾਂ 6 32 ਮੀਟਰ, ਠੀਕ ਹੈ। ਅਤੇ ਅਰਧ ਪਰਿਮਾਪ 2S ਦਾ ਅੱਧਾ S ਭਾਵ 32/2 16 ਆ ਗਿਆ ਅਰਧ ਪਰਿਮਾਪ। ਹੁਣ ਹਰੇਕ ਜਿਹੜਾ ਪਰਿਮਾਪ ਵਿੱਚੋਂ ਹਰੇਕ ਭੁਜਾ ਦਾ ਅਰਧ ਪਰਿਮਾਪ ਦੇ ਵਿੱਚੋਂ ਹਰੇਕ ਭੁਜਾ ਦਾ ਅੰਤਰ ਕੱਢਣਾ ਹੈ। ਸੋ S ਘਟਾ A 16 ਘਟਾ 15 ਬਰਾਬਰ 1, S ਘਟਾ B 16 ਘਟਾ 11 ਬਰਾਬਰ 5, S ਘਟਾ C 16 ਘਟਾ 6 ਬਰਾਬਰ 10, ਠੀਕ ਹੈ। ਸੋ ਹੁਣ ਹੀਰੋ ਦੇ ਸੂਤਰ ਮੁਤਾਬਕ ਦੀਵਾਰ ਦਾ ਖੇਤਰਫਲ ਆਈਓ ਹੈ। ਸਾਨੂੰ ਸੂਤਰ ਹੈ ਖੇਤਰ, ਇਹ ਸੂਤਰ ਚੇਤਾ ਹੋਣਾ ਚਾਹੀਦਾ, ਕੰਠ ਹੋਣਾ ਚਾਹੀਦਾ, ਲਿਖ ਲਿਖ ਕੇ ਅਭਿਆਸ ਕਰ ਲਓ। S ਫਿਰ S ਘਟਾ A, S ਘਟਾ B, S ਘਟਾ C। ਹੁਣ ਅਸੀਂ ਮੁੱਲ ਪਾ ਦਿੰਦੇ ਹਾਂ। S ਹੈਗਾ 16, ਇੱਥੇ ਪਾ ਦਿੱਤਾ, S ਘਟਾ A 1, S ਘਟਾ B 5, S ਘਟਾ C 10। ਹੁਣ ਬੱਚਿਓ 16 ਨੂੰ 4 ਗੁਣਾ 4 ਲਿਖ ਲਿਆ ਮੈਂ, ਤੇ 5 1 ਤੇ 1 ਨਾਲ ਗੁਣਾ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ, ਸੋ 1 ਨੂੰ ਹਟਾ ਦਿੱਤਾ ਆਪਾਂ, ਕਿਉਂਕਿ 1 ਨਾਲ ਗੁਣਾ ਕਰਨ ਨਾਲ ਕੋਈ ਮੁੱਲ ਨਹੀਂ ਪੈਂਦਾ, ਮੁੱਲ ਵਿੱਚ ਕੋਈ ਫਰਕ ਨਹੀਂ ਪੈਂਦਾ, 5 ਇੱਦਾਂ ਹੀ ਰਹੇਗਾ। ਤੇ 10 ਨੂੰ ਲਿਖ ਲਿਆ 5 ਗੁਣਾ 2, 5 ਗੁਣਾ 2। ਹੁਣ ਬੱਚੇ ਦੇਖੋ 4 ਦਾ ਜੋੜਾ ਬਣ ਗਿਆ, ਸੋ ਇਹ ਵਰਗਮੂਲ ਚੋਂ ਬਾਹਰ ਆ ਗਿਆ 4।
5 ਦਾ ਜੋੜਾ ਬਣ ਗਿਆ ਤੇ ਵਰਗਮੂਲ ਚੋਂ ਬਾਹਰ ਆ ਗਿਆ 5, ਤੇ 2 ਕੱਲਾ ਹੈ ਤੇ ਕੱਲਾ ਵਰਗਮੂਲ 2 ਇੱਦਾਂ ਰਹਿ ਜਾਏਗਾ। ਸੋ 4 5 20 ਤੇ ਇਹ ਬਣ ਗਿਆ 20 ਵਰਗਮੂਲ 2 ਮੀਟਰ ਵਰਗ। ਇਹ ਸਾਡਾ ਆ ਗਿਆ ਜਵਾਬ, ਉਸ ਕੰਧ ਦਾ ਖੇਤਰਫਲ ਇਹ ਹੈਗਾ। ਠੀਕ ਹੈ ਜੀ। ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚਿਓ, ਉਸ ਤ੍ਰਿਭੁਜ ਦਾ ਖੇਤਰਫਲ ਪਤਾ ਕਰੋ ਜਿਸ ਦੀਆਂ ਦੋ ਭੁਜਾਵਾਂ 18 ਸੈਂਟੀਮੀਟਰ ਅਤੇ 10 ਸੈਂਟੀਮੀਟਰ ਹਨ। ਸੋ ਦੋ ਭੁਜਾਵਾਂ ਦਿੱਤੀਆਂ, ਤੀਜੀ ਨਹੀਂ ਦਿੱਤੀ, ਪਰ ਉਸਦਾ ਪਰਿਮਾਪ 42 ਸੈਂਟੀਮੀਟਰ ਹੈ। ਸੋ ਥੋੜ੍ਹਾ ਜਿਹਾ ਟੇਢਾਪਨ ਸਵਾਲ ਕੀਤਾ, ਪਰ ਹੈ ਬੜਾ ਸੌਖਾ, ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ। ਆਓ ਦੇਖੀਏ, ਤ੍ਰਿਭੁਜ ਦੀਆਂ ਦੋ ਭੁਜਾਵਾਂ 18 ਸੈਂਟੀਮੀਟਰ ਤੇ 10 ਸੈਂਟੀਮੀਟਰ। ਮੰਨ ਲਓ ਤ੍ਰਿਭੁਜ ਦੀ ਤੀਜੀ ਭੁਜਾ ਬਰਾਬਰ x centimetre. ਹੁਣ ਤ੍ਰਿਭੁਜ ਦਾ ਪਰਿਮਾਪ ਕਿੰਨਾ ਹੁੰਦਾ? 2s, ਇਹ ਸੰਕੇਤ ਹੈਗਾ ਪੂਰੇ ਪਰਿਮਾਪ ਦਾ, ਬਰਾਬਰ ਇੱਕ ਭੁਜਾ 18, ਦੂਜੀ ਭੁਜਾ 10 ਤੇ ਜਮ੍ਹਾਂ x, ਤੀਜੀ ਭੁਜਾ ਜੋ ਮੰਨੀ ਆਪਾਂ, ਤੇ ਪੂਰਾ ਬੱਚੋ ਕਿਹਦੇ ਬਰਾਬਰ ਹੈ? ਇਹ 42 ਮੀਟਰ, 42 ਸੈਂਟੀਮੀਟਰ। ਸੋ 42 ਲਿਖ ਦਿੱਤਾ। ਹੁਣ ਬੱਚਿਓ ਅਸੀਂ ਕੀ ਕਰਾਂਗੇ? ਦੇਖੋ, ਅਸੀਂ x ਦਾ ਮੁੱਲ ਸਾਡੇ ਕੋਲ ਆ ਜਾਏਗਾ। ਕਿੱਦਾਂ? ਤ੍ਰਿਭੁਜ ਦੀ ਤੀਜੀ ਭੁਜਾ ਬਰਾਬਰ x ਬਰਾਬਰ 42 ਘਟਾ 18 ਇੱਥੇ ਆ ਜਾਏਗਾ ਤੇ 10 ਵੀ ਇੱਥੇ ਆ ਜਾਏਗਾ। 42 ਘਟਾ 18 ਘਟਾ 10, 18 ਔਰ 10 ਕਿੰਨਾ ਹੋ ਗਿਆ? 28, ਤੇ 42 ਚੋਂ 28 ਗਿਆ 14 ਸੈਂਟੀਮੀਟਰ ਹੈ। ਤੀਜੀ ਭੁਜਾ ਵੀ ਸਾਡੇ ਕੋਲ ਆ ਗਈ। ਠੀਕ ਹੈ, ਇਹ ਤੀਜੀ ਭੁਜਾ ਦੀ ਸਾਨੂੰ ਇੱਥੇ ਲੋੜ ਸੀਗੀ, S ਘਟਾ C। ਠੀਕ ਹੈ, ਹੁਣ ਬੱਚੋ ਤ੍ਰਿਭੁਜ ਦਾ ਅਰਧ ਪਰਿਮਾਪ, ਪੂਰਨ ਪਰਿਮਾਪ ਪਰ 42 ਦਿੱਤਾ, ਸੋ ਇਹ 2s ਹੈਗਾ, ਸੋ S ਕਿੰਨਾ ਹੋ ਜਾਏਗਾ? 42/2 ਬਰਾਬਰ 21। ਹੁਣ ਅਰਧ ਪਰਿਮਾਪ ਦੇ ਵਿੱਚੋਂ ਤਿੰਨੋਂ ਭੁਜਾਵਾਂ ਦਾ ਅੰਤਰ ਲੱਭਣਾ, ਸੋ S ਘਟਾ A ਬਰਾਬਰ 21 ਘਟਾ 18 ਐਵਲੀ ਬਰਾਬਰ 3, S ਘਟਾ B 21 ਘਟਾ 10। ਕਿਸੇ ਨੂੰ ਵੀ A ਲੈ ਲਓ, ਕਿਸੇ ਨੂੰ ਵੀ B ਲੈ ਲਓ, ਕਿਸੇ ਨੂੰ ਵੀ C ਲੈ ਲਓ, ਸਾਰਿਆਂ ਨੂੰ ਗੁਣਾ ਕਰਨਾ, ਕੋਈ ਫਰਕ ਨਹੀਂ ਪੈਂਦਾ। ਕਿਸੇ ਵੀ ਭੁਜਾ ਇਹਨੂੰ A B A A A B C ਇੱਦਾਂ ਕਰ ਲਓ, ਜਾਂ ਇਹਨੂੰ A, ਇਹਨੂੰ B, ਇਹਨੂੰ C ਕਰ ਲਓ, ਉਹਨਾਂ ਕੋਈ ਫਰਕ ਨਹੀਂ ਪੈਂਦਾ। ਆਮ ਤੌਰ 'ਤੇ ਜਿਸ ਕ੍ਰਮ 'ਚ ਲਿਖੇ ਹੋਏ ਨੇ ਉਸੇ ਕ੍ਰਮ 'ਚ ਲੈ ਲਓ, ਤੁਹਾਨੂੰ ਅੱਗੇ ਪਿੱਛੇ ਕਰਨ ਦੀ ਲੋੜ ਹੀ ਨਹੀਂ। ਇਹਨੂੰ ਮੈਂ A ਲੈ ਲਿਆ, ਇਹਨੂੰ B ਲੈ ਲਿਆ ਤੇ ਇਹਨੂੰ C ਲੈ ਲਿਆ। ਸੋ S ਘਟਾ B 21 ਘਟਾ 10 ਬਰਾਬਰ 11 ਤੇ S ਘਟਾ C ਬਰਾਬਰ 21 ਘਟਾ 14 ਬਰਾਬਰ 7। ਠੀਕ ਹੈ, ਹੁਣ ਬੱਚਿਓ S ਘਟਾ A ਬਰਾਬਰ 21 ਘਟਾ 18, ਮੈਂ ਫੇਰ ਇੱਥੇ ਲਿਖ ਦਿੱਤਾ ਲੜੀ ਜੋੜਨ ਲਈ। ਹੁਣ ਹੀਰੋ ਦੇ ਸੂਤਰ ਮੁਤਾਬਕ ਤ੍ਰਿਭੁਜ ਦਾ ਖੇਤਰਫਲ ਹੁੰਦਾ ਹੈ ਵਾਲਾ S, S ਘਟਾ A, S ਘਟਾ B, S ਘਟਾ C। ਹੁਣ ਬੱਚਿਓ ਮੈਂ S ਦਾ ਮੁੱਲ ਲਿਖ ਦਿੱਤਾ 21, S ਘਟਾ A 3, S ਘਟਾ A B 11, S ਘਟਾ C ਬਰਾਬਰ 7। ਹੁਣ ਬੱਚਿਓ ਦੇਖੋ, 21 ਨੂੰ ਮੈਂ 3 ਗੁਣਾ 7 ਲਿਖ ਸਕਦਾ। ਸੋ 3 ਨਾਲ 3 ਜੋੜਾ ਬਣ ਗਿਆ ਤੇ 3 7 21, 7 ਦਾ 7 ਨਾਲ ਜੋੜਾ ਬਣ ਗਿਆ ਤੇ 11 ਇਕੱਲਾ ਰਹਿ ਗਿਆ। ਕਿਉਂਕਿ ਇਹ ਜੋੜਾ ਬਣਿਆ, ਇਹ 3 ਵਰਗ ਬਣ ਜਾਏਗਾ ਤੇ ਵਰਗ ਦੇ ਨਾਲ ਵਰਗਮੂਲ ਕੱਟਿਆ ਜਾਏਗਾ, 3 ਬਾਹਰ ਆ ਗਿਆ। 7 ਦਾ ਜੋੜਾ ਬਣ ਗਿਆ, ਇਸ ਕਰਕੇ ਇਹ ਜੋੜੇ ਚੋਂ ਮਤਲਬ ਕਿ ਵਰਗਮੂਲ ਦੇ ਨਾਲ ਉਹਦਾ ਵਰਗ ਕੱਟ ਜਾਏਗਾ ਤੇ ਇਕੱਲਾ 7 ਬਾਹਰ ਆ ਗਿਆ ਤੇ 11 ਇਕੱਲਾ ਹੈ ਤੇ 11 ਅੰਦਰ ਹੀ ਰਹਿ ਜਾਏਗਾ। ਤੇ 11 ਬੱਚਿਓ ਇੱਕ ਅਪਰਿਮੇय ਸੰਖਿਆ ਹੈ ਤੇ ਇਹਦਾ ਪੂਰਨ ਤੌਰ ਤੇ ਮਤਲਬ ਕਿ ਵਰਗਮੂਲ ਨਹੀਂ ਕੱਢਿਆ ਜਾ ਸਕਦਾ, ਸਿਰਫ ਇਹਦਾ ਨਿਕਟੀਕਰਨ ਕੀਤਾ ਜਾ ਸਕਦਾ, ਪਰ ਸਾਨੂੰ ਕਰਨ ਦੀ ਲੋੜ ਨਹੀਂ ਹੈਗੀ। ਸੋ 3 ਗੁਣਾ 7 21, ਸੋ ਆ ਗਿਆ 21 ਵਰਗਮੂਲ 11 ਸੈਂਟੀਮੀਟਰ ਵਰਗ। ਇਹ ਸਾਡਾ ਆ ਗਿਆ ਉਸ ਤ੍ਰਿਭੁਜ ਦਾ ਖੇਤਰਫਲ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਸ ਅਭਿਆਸ ਦੇ ਅਗਲੇ ਦੋ ਸਵਾਲ, ਤੀਜਾ ਅਤੇ ਚੌਥਾ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।